ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਬਣਾਏ ਨੇ ਜੀ ਖਜੂਰ ਦੇ ਟੇਸਟੀ ਅਤੇ ਹੈਲਦੀ ਲੱਡੂ। ਠੀਕ ਹੈ ਜੀ, ਟੇਸਟੀ ਹੋਣ ਦੇ ਨਾਲ ਨਾਲ ਪੌਸ਼ਟਿਕ ਵੀ ਨੇ ਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ ਜਿਹੜੀ ਖਜੂਰ ਹੈ ਆਪਣੇ ਲਈ, ਬੱਚਿਆਂ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ, ਕਿਉਂਕਿ ਉਹਨਾਂ ਦੀ ਹਾਈਟ ਨੂੰ ਵਧਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਹੈਲਪ ਕਰਦੀ ਹੈ ਖਜੂਰ। ਤੇ ਚਲੋ ਜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ ਕੀ ਕੁਝ ਲਿਆ ਵਾ ਖਜੂਰ ਦੇ ਲੱਡੂ ਬਣਾਉਣ ਦੇ ਲਈ। ਸਭ ਤੋਂ ਪਹਿਲਾਂ ਆਪਾਂ ਖਜੂਰ ਲੈ ਲਈ ਹੈ ਜੀ। ਠੀਕ ਹੈ ਜੀ, ਮਖਾਣੇ ਲਏ ਨੇ, ਫੁੱਲ ਮਖਾਣੇ ਆਪਾਂ, ਤੇ ਇੱਥੇ ਜੀ ਆਪਾਂ ਡਰਾਈ ਫਰੂਟ ਲੈ ਲਏ ਨੇ ਤੇ ਕੁਝ ਮੈਂ ਬਦਾਮ ਲਏ ਨੇ, ਦੇਖ ਸਕਦੇ ਹੋ ਤੁਸੀਂ, ਤੇ ਕਾਜੂ ਸੌਗੀ ਲਈ ਆਪਾਂ। ਠੀਕ ਹੈ ਜੀ, ਤੇ ਇਹ ਜੀ ਮੈਂ ਪੰਪਕਿਨ ਸੀਡ ਲਏ ਨੇ, ਕੱਦੂਆਂ ਦੇ ਬੀਜ, ਤੇ ਇਹ ਜੀ ਖੀਰੇ ਦੇ ਬੀਜ ਲਏ ਨੇ। ਤੁਸੀਂ ਡਰਾਈ ਫਰੂਟ ਕੋਈ ਵੀ ਐਡ ਕਰ ਸਕਦੇ ਹੋ ਆਪਣੀ ਪਸੰਦ ਦਾ, ਜੋ ਤੁਹਾਨੂੰ ਪਸੰਦ ਹੈ। ਠੀਕ ਹੈ ਜੀ, ਤੇ ਹੁਣ ਆਪਾਂ ਇਹਨਾਂ ਸਾਰਿਆਂ ਨੂੰ ਹਲਕਾ ਜਿਹਾ ਰੋਸਟ ਕਰਾਂਗੇ। ਤੇ ਜਾਂ ਆਪਾਂ ਗੈਸ ਔਨ ਕਰ ਲਿਆ ਵਾ। ਠੀਕ ਹੈ ਜੀ, ਤੇ ਕੜਾਈ ਰੱਖ ਲਈ ਹੈ ਤੇ ਕੜਾਈ ਆਪਣੀ ਗਰਮ ਹੋ ਚੁੱਕੀ ਹੈ, ਤੇ ਇਹਦੇ ਵਿੱਚ ਆਪਾਂ ਇੱਕ ਚਮਚ ਦੇ ਕਰੀਬ ਦੇਸੀ ਘਿਓ ਆ ਜਿਹੜਾ ਉਹ ਵਿੱਚ ਐਡ ਕਰ ਦਾਂਗੇ ਤੇ ਘਿਓ ਨੂੰ ਆਪਾਂ ਚੰਗੀ ਤਰ੍ਹਾਂ ਪਿਘਲਾ ਲਾਂਗੇ। ਠੀਕ ਹੈ ਜੀ, ਘਿਓ ਜਿਹੜਾ ਆਪਣਾ ਮੈਲਟ ਹੋ ਚੁੱਕਿਆ ਵਾ, ਦੇਖ ਸਕਦੇ ਤੁਸੀਂ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਆਪਣੇ ਡਰਾਈ ਫਰੂਟ। ਤੇ ਸਭ ਤੋਂ ਪਹਿਲਾਂ ਮੈਂ ਜੀ ਐਡ ਕਰਾਂਗੀ ਬਦਾਮ ਤੇ ਕਾਜੂ। ਬਦਾਮ ਤੇ ਕਾਜੂ ਜਿਹੜੇ ਨੇ ਮੈਂ ਇਕੱਠੇ ਹੀ ਰੋਸਟ ਕਰ ਲਾਂਗੀ। ਜਿਹੜੀ ਗੈਸ ਦੀ ਫਲੇਮ ਆ ਉਹ ਆਪਾਂ ਬਿਲਕੁਲ ਜਿਹੜੀ ਹੈ ਸਲੋ ਰੱਖਣੀ ਹੈ। ਠੀਕ ਹੈ ਜੀ, ਨਹੀਂ ਤਾਂ ਜੇ ਆਪਣਾ ਜਾਰੀ ਰੱਖਾਂਗੇ ਫਲੇਮ ਤਾਂ ਜਿਹੜੇ ਆਪਣੇ ਡਰਾਈ ਫਰੂਟ ਨੇ ਉਹ ਜਲ ਜਾਣਗੇ। ਠੀਕ ਹੈ ਜੀ, ਬਹੁਤ ਜਲਦੀ ਜਿਹੜੇ ਨੇ ਡਰਾਈ ਹੋ ਜਾਂਦੇ ਨੇ, ਰੋਸਟ ਹੋ ਜਾਂਦੇ ਨੇ ਆਪਣੇ ਜਿਹੜੇ ਡਰਾਈ ਫਰੂਟ ਨੇ। ਤੇ ਹੁਣ ਆਪਾਂ ਜੀ ਇਹਨਾਂ ਨੂੰ ਕੱਢ ਲਾਂਗੇ। ਬਦਾਮ ਤੇ ਕਾਜੂ ਜਿਹੜੇ ਨੇ ਰੋਸਟ ਹੋ ਚੁੱਕੇ ਨੇ। ਬਹੁਤ ਹੀ ਜ਼ਿਆਦਾ ਛੇਤੀ ਜਿਹੜੇ ਨੇ ਆਪਣੇ ਜਿਹੜੇ ਡਰਾਈ ਫਰੂਟ ਨੇ ਇਹ ਰੋਸਟ ਹੋ ਜਾਂਦੇ ਨੇ। ਠੀਕ ਹੈ ਜੀ, ਇਹ ਜੀ ਆਪਾਂ ਪਲੇਟ ਦੇ ਵਿੱਚ ਕੱਢ ਲੈਂਦੇ ਇਹਨਾਂ ਨੂੰ। ਤੇ ਹੁਣ ਜੀ ਆਪਾਂ ਵਿੱਚ ਐਡ ਕਰਾਂਗੇ ਇਹਦੇ ਸੌਗੀ। ਮੈਂ ਸੌਗੀ ਨੂੰ ਪਹਿਲਾਂ ਕਰ ਲਾਂਗੀ ਰੋਸਟ। ਇਸ ਤਰ੍ਹਾਂ ਆਪਾਂ ਹਿਲਾਉਂਦੇ ਰਵਾਂਗੇ ਤੇ ਫਲੇਮ ਆਪਾਂ ਬਿਲਕੁਲ ਜਿਹੜੀ ਹੈ ਲੋ ਰੱਖਣੀ ਹੈ। ਤੇ ਲਓ ਜੀ, ਆਪਣੇ ਜਿਹੜੇ ਸੌ ਸੌਗੀ ਆਪਣੀ ਇਹ ਵੀ ਹੋ ਗਈ ਹੈ ਰੋਸਟ, ਤੇ ਇਸ ਨੂੰ ਵੀ ਆਪਾਂ ਕੱਢ ਲਾਂਗੇ।
ਤੇ ਲਓ ਜੀ, ਹੁਣ ਆਪਾਂ ਇਸ ਨੂੰ ਵੀ ਪਲੇਟ ਵਿੱਚ ਕੱਢ ਲੈਂਦੇ ਹਾਂ। ਉਸੇ ਪਲੇਟ ਵਿੱਚ ਕੱਢ ਲਾਂਗੇ ਜਿਹਦੇ ਵਿੱਚ ਆਪਾਂ ਬਦਾਮ ਤੇ ਕਾਜੂ ਨੂੰ ਜਿਹੜਾ ਵਾ ਕੱਢ ਲਿਆ ਸੀ ਰੋਸਟ ਕਰਕੇ। ਤੇ ਹੁਣ ਜੀ ਆਪਾਂ ਇਹ ਦੋ ਜਿਹੜੇ ਬੀਜ ਲਏ ਸੀ, ਪੰਪਕਿਨ ਸੀਡ ਤੇ ਖੀਰੇ ਦੇ ਬੀਜ, ਠੀਕ ਹੈ ਜੀ, ਇਹਨਾਂ ਨੂੰ ਵੀ ਆਪਾਂ ਰੋਸਟ ਕਰ ਲਾਂਗੇ। ਜਦੋਂ ਆਪਾਂ ਡਰਾਈ ਫਰੂਟਸ ਨੂੰ ਰੋਸਟ ਕਰ ਲੈਂਦੇ ਨਾ ਹਲਕਾ ਜਿਹਾ, ਤਾਂ ਇਹਦੇ ਵਿੱਚ ਜਿਹੜਾ ਫਲੇਵਰ ਹੈ ਬਹੁਤ ਵਧੀਆ ਆਉਂਦਾ ਹੈ, ਠੀਕ ਹੈ ਜੀ। ਇਸ ਲਈ ਇਹਨਾਂ ਨੂੰ ਰੋਸਟ ਕਰ ਮੈਂ ਰੋਸਟ ਕਰ ਲੈਂਦੀ ਹੁੰਦੀ ਹਾਂ ਥੋੜ੍ਹਾ ਜਿਹਾ। ਤੁਸੀਂ ਬੇਸ਼ੱਕ ਇਸੇ ਤਰ੍ਹਾਂ ਵੀ ਪਾ ਸਕਦੇ ਹੋ ਬਿਨਾਂ ਰੋਸਟ ਕੀਤੇ। ਤੇ ਚਲੋ ਜੀ, ਆਪਣੇ ਸਾਰੇ ਜਿਹੜੇ ਡਰਾਈ ਫਰੂਟ ਸੀਗੇ ਉਹ ਹੋ ਗਏ ਨੇ ਰੋਸਟ। ਤੇ ਹੁਣ ਜੀ ਆਪਾਂ ਜਿਹੜੇ ਆਪਣੇ ਫੁੱਲ ਮਖਾਣੇ ਨੇ ਇਹਨਾਂ ਨੂੰ ਵੀ ਆਪਾਂ ਰੋਸਟ ਕਰ ਲਾਂਗੇ, ਠੀਕ ਹੈ ਜੀ। ਆਪਾਂ ਸਾਰੇ ਜਿਹੜੇ ਫੁੱਲ ਮਖਾਣੇ ਲਏ ਸੀ ਉਹ ਵਿੱਚ ਆਪਾਂ ਰੋਸਟ ਕਰ ਲਾਂਗੇ। ਮੈਂ ਇੱਕ ਕੌਲੀ ਦੇ ਕਰੀਬ ਜਿਹੜੇ ਨੇ ਫੁੱਲ ਮਖਾਣੇ ਲਏ ਨੇ ਤੇ ਇੱਕ ਕੌਲੀ ਦੇ ਕਰੀਬ ਜਿਹੜੀ ਖਜੂਰ ਲਈ ਹੈ, ਠੀਕ ਹੈ ਜੀ। ਵੇਟ ਦੇ ਵਿੱਚ ਆਪਾਂ ਜੇ ਕਹੀਏ ਤਾਂ ਜਿਹੜੀ ਮੇਰੀ ਖਜੂਰ ਹੈ ਉਹ ਪਾਈਆ ਕੁ ਦੀ ਨੀਅਰ ਅਬਾਊਟ ਹੈਗੀ ਆ, ਢਾਈ ਸੌ ਗ੍ਰਾਮ। ਤੇ ਹੁਣ ਜੀ ਆਪਾਂ ਫੁੱਲ ਮਖਾਣਿਆਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲਾਂਗੇ। ਦੇਖ ਸਕਦੇ ਹੋ ਤੁਸੀਂ ਫੁੱਲ ਮਖਾਣੇ ਆਪਣੇ ਰੋਸਟ ਹੋ ਗਏ ਨੇ। ਜਿਹੜਾ ਘਿਓ ਸੀਗਾ ਸਾਰਾ ਐਬਜ਼ੌਰਬ ਹੋ ਗਿਆ ਮਖਾਣਿਆਂ ਦੇ ਵਿੱਚ, ਠੀਕ ਹੈ ਜੀ। ਸਾਰਾ ਜਿਹੜਾ ਘਿਓ ਸੀ ਮਖਾਣਿਆਂ ਨੇ ਸੋਖ ਲਿਆ ਵਾ। ਤੇ ਹੁਣ ਜੀ ਆਪਾਂ ਇਹਨਾਂ ਨੂੰ ਵੀ ਪਲੇਟ ਵਿੱਚ ਕੱਢ ਲਾਂਗੇ, ਵੱਖਰੀ ਪਲੇਟ ਦੇ ਵਿੱਚ। ਤੇ ਹੁਣ ਆਪਾਂ ਫਿਰ ਉਸੇ ਕੜਾਹੀ ਨੂੰ ਗੈਸ ਉੱਪਰ ਰੱਖ ਦਾਂਗੇ। ਗੈਸ ਆਪਾਂ ਔਨ ਕਰ ਲਿਆ ਵਾ ਤੇ ਇਹਦੇ ਵਿੱਚ ਆਪਾਂ ਅੱਧਾ ਕੁ ਚਮਚ ਜਿਹੜਾ ਘਿਓ ਦਾ ਹੋਰ ਐਡ ਕਰਾਂਗੇ, ਠੀਕ ਹੈ ਜੀ। ਘਿਓ ਆਪਣਾ ਮੈਲਟ ਹੋ ਗਿਆ ਵਾ ਤੇ ਇਹਦੇ ਵਿੱਚ ਜੀ ਆਪਾਂ ਜਿਹੜੀਆਂ ਖਜੂਰਾਂ ਲਈਆਂ ਨੇ ਇਹਨਾਂ ਨੂੰ ਐਡ ਕਰ ਦਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਹਿਲਾ ਲਾਂਗੇ ਇਹਨਾਂ ਨੂੰ। ਬਹੁਤ ਹੀ ਜ਼ਿਆਦਾ ਟੇਸਟੀ ਲੱਡੂ ਜਿਹੜੇ ਨੇ ਬਣ ਕੇ ਤਿਆਰ ਹੁੰਦੇ ਨੇ ਤੇ ਖਜੂਰਾਂ ਖਾਣੀਆਂ ਜਿਹੜੀਆਂ ਨੇ ਆਪਣੀ ਸਿਹਤ ਦੇ ਲਈ ਹੈਲਦੀ ਵੀ ਨੇ, ਫਾਇਦੇਮੰਦ ਵੀ ਨੇ, ਠੀਕ ਹੈ ਜੀ। ਤੁਸੀਂ ਵੀ ਖਾਓ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਖਵਾਓ, ਕਿਉਂਕਿ ਬੱਚਿਆਂ ਦੀ ਜਿਹੜੀ ਗਰੋਥ ਹੈ, ਹਾਈਟ ਵਾ, ਉਹਨੂੰ ਵਧਾਉਣ ਦੇ ਵਿੱਚ ਜਿਹੜੀਆਂ ਖਜੂਰਾਂ ਨੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀਆਂ ਨੇ। ਤੇ ਲਓ ਜੀ, ਆਪਣੀਆਂ ਖਜੂਰਾਂ ਵੀ ਜਿਹੜੀਆਂ ਨੇ ਆਲਮੋਸਟ ਹੋ ਗਈਆਂ ਨੇ, ਪੱਕ ਗਈਆਂ ਨੇ, ਠੀਕ ਹੈ ਜੀ। ਤੇ ਹੁਣ ਆਪਾਂ ਗੈਸ ਜਿਹੜੀ ਹੈ ਬੰਦ ਕਰ ਦਿੱਤੀ ਹੈ, ਠੀਕ ਹੈ ਜੀ। ਤੇ ਇਹਨਾਂ ਨੂੰ ਆਪਾਂ ਥੋੜ੍ਹੀ ਦੇਰ ਲਈ ਠੰਡਾ ਹੋਣ ਲਈ ਰੱਖ ਦਾਂਗੇ। ਦੇਖ ਸਕਦੇ ਹੋ ਤੁਸੀਂ ਆਪਣੀ ਗੈਸ ਬੰਦ ਹੈ। ਤੇ ਤਦ ਤੱਕ ਜੀ ਆਪਾਂ ਇੱਧਰ ਜਿਹੜੇ ਆਪਾਂ ਡਰਾਈ ਫਰੂਟ ਰੋਸਟ ਕੀਤੇ ਸੀਗੇ ਉਹਨਾਂ ਨੂੰ ਇਸ ਤਰ੍ਹਾਂ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਮੈਂ ਸਾਰੇ ਡਰਾਈ ਫਰੂਟ ਜਿਹੜੇ ਨੇ ਇੱਕੋ ਵਾਰੀ ਇਸ ਤਰ੍ਹਾਂ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੀ, ਠੀਕ ਹੈ ਜੀ। ਇਹ ਲਓ ਜੀ, ਆਪਣੇ ਡਰਾਈ ਫਰੂਟ ਜਿਹੜੇ ਨੇ ਗ੍ਰਾਈਂਡ ਹੋ ਗਏ ਨੇ। ਆਪਾਂ ਦਰਦਰੇ 'ਚ ਹੀ ਇਹਨਾਂ ਨੂੰ ਗ੍ਰਾਈਂਡ ਕੀਤਾ ਵਾ।
ਤੇ ਹੁਣ ਜੀ ਇਸ ਤੋਂ ਬਾਅਦ ਆਪਾਂ ਇਸ ਨੂੰ ਸਾਈਡ ਰੱਖ ਦਿੰਨੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਫੁੱਲ ਮਖਾਣੇ ਆਪਾਂ ਰੋਸਟ ਕੀਤੇ ਸੀਗੇ, ਉਹ ਵੀ ਐਡ ਕਰਕੇ ਇਸ ਤਰ੍ਹਾਂ ਉਹਨਾਂ ਨੂੰ ਵੀ ਆਪਾਂ ਦਰਦਰਾ ਜਿਹਾ ਗ੍ਰਾਈਂਡ ਕਰ ਲਾਂਗੇ। ਤੇ ਇਹ ਲਓ ਜੀ, ਆਪਣੇ ਫੁੱਲ ਮਖਾਣੇ ਵੀ ਜਿਹੜੇ ਨੇ ਗ੍ਰਾਈਂਡ ਹੋ ਗਏ ਨੇ ਤੇ ਇਹਨਾਂ ਨੂੰ ਵੀ ਆਪਾਂ ਉਸੇ ਪਲੇਟ ਦੇ ਵਿੱਚ ਕੱਢ ਲਾਂਗੇ ਜਿਹਦੇ ਵਿੱਚ ਆਪਾਂ ਡਰਾਈ ਫਰੂਟ ਜਿਹੜੇ ਨੇ ਗ੍ਰਾਈਂਡ ਕਰਕੇ ਰੱਖੇ ਸੀਗੇ। ਚਲੋ ਜੀ, ਆਪਾਂ ਫੁੱਲ ਮਖਾਣੇ ਜਿਹੜੇ ਗ੍ਰਾਈਂਡ ਕੀਤੇ ਸੀ ਉਹ ਵੀ ਕੱਢ ਲਏ ਸਾਰੇ ਪਲੇਟ ਵਿੱਚ, ਇੱਕ ਸਾਈਡ ਰੱਖ ਦਿੰਦੇ ਆਪਾਂ ਇਸ ਨੂੰ। ਤੇ ਹੁਣ ਜੀ ਆਪਾਂ ਇਹ ਜਿਹੜੀਆਂ ਖਜੂਰਾਂ ਨੇ, ਇਹਨਾਂ ਨੂੰ ਵੀ ਵਿੱਚ ਐਡ ਕਰ ਦਾਂਗੇ ਆਪਣੇ ਗ੍ਰਾਈਂਡਿੰਗ ਜਾਰ ਦੇ ਵਿੱਚ, ਠੀਕ ਹੈ ਜੀ, ਕਿਉਂਕਿ ਆਪਾਂ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਗ੍ਰਾਈਂਡ ਕਰਕੇ ਜਿਹੜਾ ਵਾ ਬਰੀਕ ਕਰਨਾ ਵਾ, ਠੀਕ ਹੈ ਜੀ। ਲਓ ਜੀ, ਆਪਾਂ ਗ੍ਰਾਈਂਡ ਕਰ ਲਿਆ, ਦੇਖ ਸਕਦੇ ਹੋ ਤੁਸੀਂ ਬਹੁਤ ਵਧੀਆ ਗ੍ਰਾਈਂਡ ਹੋ ਗਈਆਂ ਨੇ। ਜ਼ਿਆਦਾ ਨਹੀਂ ਆਪਾਂ ਗ੍ਰਾਈਂਡ ਕਰਨਾ ਸੀ, ਬਰੀਕ ਕਰਨੀਆਂ ਸੀ, ਮਤਲਬ ਦਰਦਰੀਆਂ ਜਿਹੀ ਰੱਖਣੀਆਂ ਸੀਗੀਆਂ ਆਪਾਂ ਵੀ। ਤੇ ਹੁਣ ਜੀ ਆਪਾਂ ਇਹਨਾਂ ਖਜੂਰਾਂ ਨੂੰ ਉਸੇ ਕੜਾਈ ਦੇ ਵਿੱਚ ਕੱਢ ਲਾਂਗੇ ਜਿਹਦੇ ਵਿੱਚ ਆਪਾਂ ਪਹਿਲਾਂ ਇਹਨਾਂ ਨੂੰ ਰੋਸਟ ਕੀਤਾ ਸੀ। ਦੇਖ ਸਕਦੇ ਤੁਸੀਂ ਕਿੰਨੀਆਂ ਵਧੀਆ ਗ੍ਰਾਈਂਡ ਹੋ ਗਈਆਂ। ਤੇ ਇਹ ਜਿਹੜਾ ਆਪਾਂ ਮਟੀਰੀਅਲ ਰੱਖਿਆ ਸੀਗਾ ਇੱਕ ਸਾਈਡ ਤੇ ਪਲੇਟ ਦੇ ਵਿੱਚ, ਉਹ ਵੀ ਵਿੱਚ ਪਾ ਦਾਂਗੇ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਕੋਈ ਵੀ ਐਕਸਟਰਾ ਆਪਾਂ ਮਿੱਠਾ ਮਿੱਠਾ ਇਹਦੇ ਵਿੱਚ ਐਡ ਨਹੀਂ ਕਰਨਾ, ਨਾ ਕੋਈ ਸ਼ੱਕਰ ਨਾ ਚੀਨੀ, ਠੀਕ ਹੈ ਜੀ, ਕੁਛ ਨਹੀਂ ਐਡ ਕਰਨਾ ਆਪਾਂ, ਸਿਰਫ ਖਜੂਰਾਂ ਦਾ ਹੀ ਇਹਦੇ ਵਿੱਚ ਜਿਹੜੀ ਮਿਠਾਸ ਆ ਉਹੀ ਬਹੁਤ ਹੈ। ਤੇ ਬਹੁਤ ਹੀ ਜ਼ਿਆਦਾ ਟੇਸਟੀ ਜਿਹੜੇ ਲੱਡੂ ਬਣ ਕੇ ਤਿਆਰ ਹੁੰਦੇ ਨੇ, ਠੀਕ ਹੈ ਜੀ। ਆਪਾਂ ਕੋਈ ਐਕਸਟਰਾ ਮਿੱਠਾ ਵਿੱਚ ਐਡ ਨਹੀਂ ਕਰਨਾ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਲਾਂਗੇ ਵਿੱਚ, ਠੀਕ ਹੈ ਜੀ। ਚੰਗੀ ਤਰ੍ਹਾਂ ਇੱਕ ਡੋ ਦੀ ਫਾਰਮ ਦੇ ਵਿੱਚ ਇਹ ਬਣਾ ਲਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨਾਂ ਨੂੰ ਕਰ ਲੈਣਾ ਆਪਾਂ, ਮਿਕਸ ਕਰ ਦਾਂਗੇ ਖਜੂਰਾਂ ਦੇ ਵਿੱਚ ਚੰਗੀ ਤਰ੍ਹਾਂ, ਠੀਕ ਹੈ ਜੀ। ਦੇਖ ਸਕਦੇ ਤੁਸੀਂ ਆਪਣਾ ਇੱਕ ਡੋ ਜਿਹਾ ਬਣ ਗਿਆ ਵਾ, ਜਿਸ ਤਰ੍ਹਾਂ ਆਟੇ ਦਾ ਹੁੰਦਾ ਵਾ। ਲਓ ਜੀ, ਤੇ ਹੁਣ ਆਪਾਂ ਇਹਦੇ ਲੱਡੂ ਬਣਾਉਣੇ ਸਟਾਰਟ ਕਰ ਲਾਂਗੇ, ਠੀਕ ਹੈ ਜੀ। ਦੇਖ ਸਕਦੇ ਤੁਸੀਂ ਆਪਣੇ ਲੱਡੂ ਜਿਹੜੇ ਨੇ ਕਿੰਨੇ ਵਧੀਆ ਬਣ ਕੇ ਤਿਆਰ ਹੋ ਗਏ ਨੇ ਜੀ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਤੁਸੀਂ ਆਪਣੇ ਜਿਸ ਤਰ੍ਹਾਂ ਦੇ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਵੱਡੇ ਜਾਂ ਛੋਟੇ ਲੱਡੂ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਲਓ ਜੀ, ਆਪਾਂ ਹੁਣ ਬਾਕੀ ਦੇ ਲੱਡੂ ਵੀ ਇਸੇ ਤਰ੍ਹਾਂ ਬਣਾ ਕੇ ਤਿਆਰ ਕਰ ਲਾਂਗੇ। ਤੇ ਇਹ ਜੀ ਦੇਖੋ, ਆਪਣੇ ਲੱਡੂ ਜਿਹੜੇ ਨੇ ਬਣ ਕੇ ਤਿਆਰ ਹੋ ਗਏ ਨੇ, ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਲੱਡੂ, ਠੀਕ ਹੈ ਜੀ। ਮਿੰਟੋ ਮਿੰਟੀ ਬਣ ਕੇ ਤਿਆਰ ਹੋ ਜਾਂਦੇ ਨੇ ਤੇ ਤੁਸੀਂ ਵੀ ਜ਼ਰੂਰ ਬਣਾਇਓ ਇਹਨਾਂ ਨੂੰ ਤੇ ਖਾਇਓ ਤੇ ਨਾਲ ਆਪਣੇ ਬੱਚਿਆਂ ਨੂੰ ਵੀ ਖਵਾਇਓ, ਠੀਕ ਹੈ ਜੀ। ਤੇ ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ, ਬਾਏ ਬਾਏ, thank you.